ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। congress ਪਾਰਟੀ ਦੇ ਵਿੱਚ ਪਈਆਂ ਭਾਜੜਾਂ, ਆਖਰਕਾਰ ਦੂਸਰਿਆਂ ਉੱਤੇ ਚਿੱਕੜ ਉਛਾਲੇ ਜਾ ਰਹੇ ਨੇ, ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ, ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਲਾਲੇ ਅਰਵਿੰਦ ਕੇਜਰੀਵਾਲ ਵੱਲੋਂ ਚਲਾਈ ਜਾ ਰਹੀ ਹੈ। ਲੇਕਿਨ ਨਾ ਤੇ ਜਿਹੜੇ ਨੇ ਅਰਵਿੰਦ ਕੇਜਰੀਵਾਲ ਦੁੱਧ ਧੋਤੇ ਨੇ, ਨਾ ਪ੍ਰਤਾਪ ਸਿੰਘ ਬਾਜਵਾ ਅਤੇ ਨਾ ਹੀ congress ਦੇ ਵੱਡੇ ਆਗੂ। ਭਾਜੜਾਂ ਪੈ ਗਈਆਂ ਨੇ congress ਦੇ ਵਿੱਚ। CBI ਵੱਲੋਂ ਛਾਪੇਮਾਰੀ ਸ਼ੁਰੂ ਕਰ ਦਿੱਤੀ ਗਈ ਹੈ, ਯਾਨੀ ਕਿ ਕਾਂਗਰਸੀ ਆਗੂਆਂ ਵੱਲੋਂ ਵੀ ਕਰੋੜਾਂ ਰੁਪਏ ਕਮਾਏ ਗਏ ਪੁੱਠੇ ਸਿੱਧੇ ਹੱਥ ਮਾਰ ਕੇ। ਯਾਨੀ ਕਿ ਭਾਰਤ ਦੀ ਰਾਜਨੀਤੀ ਤਾਂ ਹੈ ਹੀ ਇਸ ਕੰਮ ਵਾਸਤੇ, MLA, ਮੰਤਰੀ, ਮੁੱਖ ਮੰਤਰੀ ਇਹ ਆਪੋ ਆਪਣੇ ਘਰ ਭਰਦੇ ਨੇ, ਜਨਤਾ ਦਾ ਭਾਵੇਂ ਜਲੂਸ ਨਿਕਲ ਜਾਵੇ। ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ, congress ਤੇ ਆਮ ਆਦਮੀ ਪਾਰਟੀ ਨੇ ਵੀ ਸਿਰਾ ਲਾਇਆ ਹੋਇਆ ਇੱਧਰ। ਲੇਕਿਨ ਹੁਣ ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ, ਨਵੇਂ ਬਣੇ ਇੰਚਾਰਜ ਪੰਜਾਬ ਦੇ ਭੂਪੇਸ਼ ਬਘੇਲ ਇਨਵੋਲਵ ਨੇ ਸੱਟੇਬਾਜ਼ੀ ਦੇ ਵਿੱਚ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਮਹਾਦੇਵ ਸੱਟੇਬਾਜ਼ੀ ਐਪ ਮਾਮਲੇ ਵਿੱਚ, ਇੱਕ ਐਪ ਹੈ ਮਹਾਦੇਵ ਸੱਟੇਬਾਜ਼ੀ ਐਪ ਮਾਮਲੇ 'ਚ CBI ਨੇ ਵੱਡੀ ਕਾਰਵਾਈ ਕੀਤੀ ਹੈ। Punjab Congress ਦੇ ਇੰਚਾਰਜ ਤੇ ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਭੂਪੇਸ਼ ਬਘੇਲ ਦੇ ਘਰ CBI ਨੇ ਰੇਡ ਮਾਰੀ ਹੈ। ਇਹ ਛਾਪੇਮਾਰੀ ਭਿਲਾਈ ਤੇ ਰਾਏਪੁਰ ਵਾਲੇ ਘਰ ਵਿੱਚ ਕੀਤੀ ਜਾ ਰਹੀ ਹੈ। ਇੰਨਾ ਹੀ ਨਹੀਂ, ਭੂਪੇਸ਼ ਬਘੇਲ ਦੇ ਕਰੀਬੀਆਂ ਦੇ ਘਰ ਤੇ ਵੀ ਛਾਪੇਮਾਰੀ ਕੀਤੀ ਜਾ ਰਹੀ ਹੈ। ਭੂਪੇਸ਼ ਬਘੇਲ ਸਰਕਾਰ ਤੇ ਕੋਲਾ ਘਪਲਾ, ਸ਼ਰਾਬ ਘਪਲਾ, ਆਨਲਾਈਨ ਸੱਟੇਬਾਜ਼ੀ ਦੇ ਦੋਸ਼ ਹਨ। ਇਹਨਾਂ ਦੋਸ਼ਾਂ ਵਿੱਚ ਭੂਪੇਸ਼ ਬਘੇਲ ਦੇ ਕਰੀਬੀ ਨੇਤਾ ਅਤੇ ਅਧਿਕਾਰੀ ਲੰਮੇ ਸਮੇਂ ਤੋਂ ਜੇਲ੍ਹ ਵਿੱਚ ਹਨ। ਯਾਨੀ ਕਿ ਜਿਹੜਾ congress ਪਾਰਟੀ ਨੇ ਨਵਾਂ ਇੰਚਾਰਜ ਲਗਾਇਆ ਹੈ, ਉਹ ਵੀ ਕੋਈ ਦੁੱਧ ਧੋਤਾ ਨਹੀਂ। ਉਹਨਾਂ ਦੇ ਕਰੀਬੀ ਕਾਫੀ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਹਨ। ਯਾਨੀ ਕਿ ਅੰਨ੍ਹਿਆਂ ਨੂੰ ਅੰਨ੍ਹਿਆਂ ਦਾ ਜਿਹੜਾ ਆਗੂ ਲਗਾ ਦਿੱਤਾ ਗਿਆ ਹੈ congress ਪਾਰਟੀ ਦੀ ਹਾਈ ਕਮਾਂਡ ਵੱਲੋਂ। CBI ਦੀ ਟੀਮ ਦੀ ਭੂਪੇਸ਼ ਬਘੇਲ ਦੇ ਰਿਹਾਇਸ਼ ਪਹੁੰਚਣ ਤੋਂ ਬਾਅਦ ਭੂਪੇਸ਼ ਬਘੇਲ ਨੇ ਟਵੀਟ ਕਰਦੇ ਲਿਖਿਆ, ਹੁਣ CBI ਆਈ ਹੈ। ਆਉਣ ਵਾਲੀ 8 ਅਤੇ 9 ਅਪ੍ਰੈਲ ਨੂੰ ਅਹਿਮਦਾਬਾਦ ਵਿੱਚ ਹੋਣ ਵਾਲੀ AICC ਦੀ ਬੈਠਕ ਲਈ ਗਠਿਤ ਡਰਾਫਟਿੰਗ ਕਮੇਟੀ ਦੀ ਮੀਟਿੰਗ ਲਈ ਅੱਜ ਮੰਤਰੀ ਭੂਪੇਸ਼ ਬਘੇਲ ਦਾ ਦਿੱਲੀ ਜਾਣ ਦਾ ਪ੍ਰੋਗਰਾਮ ਹੈ। ਉਸ ਤੋਂ ਪਹਿਲਾਂ ਹੀ CBI Raipur ਤੇ ਭਵਾਲੀ ਨਿਵਾਸ ਪਹੁੰਚ ਚੁੱਕੀ ਹੈ। ਯਾਨੀ ਕਿ ਜਿਹਦੇ ਹੱਥ ਵਿੱਚ ਵੀ ਸੱਤਾ ਆਉਂਦੀ ਹੈ, ਉਹ ਚੰਮਦੀਆਂ ਚਲਾਉਂਦਾ ਹੈ, ਉਹਦੀ ਚਾਂਦੀ ਬਣ ਜਾਂਦੀ ਹੈ, ਚਾਹੇ ਉਹ ਸੂਬੇ ਦਾ ਮੁੱਖ ਮੰਤਰੀ ਭਗਵੰਤ ਮਾਨ ਹੋਵੇ ਤੇ ਚਾਹੇ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਚਾਹੇ ਹੁਣ congress ਪਾਰਟੀ ਵਾਲੇ, ਯਾਨੀ ਕਿ ਸਾਰੇ ਹੀ ਚੰਮ ਦੀਆਂ ਚਲਾਉਂਦੇ ਨੇ, ਮੋਟਾ ਪੈਸਾ ਕਮਾਇਆ ਜਾਂਦਾ ਹੈ, ਯਾਨੀ ਕਿ ਸੱਟੇਬਾਜ਼ੀ ਦਾ ਕੰਮ ਕਰਦੇ ਰਹੇ ਨੇ। ਨਵੇਂ ਬਣੇ ਇੰਚਾਰਜ congress ਪਾਰਟੀ ਦੇ ਭੂਪੇਸ਼ ਬਘੇਲ, ਸੀਬੀਆਈ ਵੱਲੋਂ ਰੇਡ ਮਾਰੀ ਜਾ ਰਹੀ ਹੈ। ਆਲਰੇਡੀ ਜਿਹੜੇ ਇਹਦੇ ਕਰੀਬੀ ਨੇ, ਸ਼ਰਾਬ ਘੁਟਾਲਾ, ਕੋਲਾ ਘੁਟਾਲਾ ਨੂੰ ਲੈ ਕੇ, ਆਬਕਾਰੀ ਨੀਤੀ ਨੂੰ ਲੈ ਕੇ ਇਹ ਭੂਪੇਸ਼ ਬਘੇਲ ਤੇ ਜਿਹੜੇ ਸਾਥੀ ਨੇ ਆਲਰੇਡੀ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਨੇ। ਸੀਬੀਆਈ ਨੂੰ ਫਿਰ ਕੋਈ ਦਸਤਾਵੇਜ਼ ਲੱਗੇ ਨੇ, ਛਾਪੇਮਾਰੀ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਵੇਗਾ ਕਿ ਭੂਪੇਸ਼ ਬਘੇਲ ਦਾ ਆਉਣ ਵਾਲੇ ਦਿਨਾਂ 'ਚ ਕੀ ਬਣੇਗਾ।